ਨਹਿਰੂ ਹਾਕੀ ਟੂਰਨਾਮੈਂਟ ਦੇ ਕੈਡਿਟਾਂ ਨੂੰ ਸੈਕਿੰਡ ਪੰਜਾਬ ਐਨ ਸੀ ਸੀ ਬਟਾਲੀਅਨ ਜਲੰਧਰ ਵਿੱਚ ਸਨਮਾਨਿਤ ਕੀਤਾ ਗਿਆ। ਡਾਇਰੈਕਟਰ ਜਨਰਲ ਐਨਸੀਸੀ ਦੀ ਅੰਡਰ ਪੰਦਰਾਂ ਹਾਕੀ ਟੀਮ ਇਸ ਮੁਕਾਬਲੇ ਦੇ ਪ੍ਰੀ ਕੁਆਟਰ ਫਾਈਨਲ ਵਿੱਚ ਜੇਤੂ ਰਹੀ ਸੀ। ਕਰਨਲ ਵਿਨੋਦ ਜੋਸ਼ੀ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੈਡਿਟਾਂ ਨੂੰ ਨਹਿਰੂ ਕੱਪ ਪ੍ਰਬੰਧਕੀ ਕਮੇਟੀ ਦਿੱਲੀ ਦੇ ਸਰਟੀਫਿਕੇਟ, ਟਰੈਕ ਸੂਟ ਤੇ ਹਾਕੀਆਂ ਵੰਡੀਆਂ ਗਈਆਂ। ਅੰਡਰ ਪੰਦਰਾਂ ਟੀਮ ਦੇ ਸੋਲਾਂ ਖਿਡਾਰੀਆਂ ਵਿੱਚੋਂ ਕੈਡਿਟ ਵਿਮਲੇਸ਼, ਕੈਡਿਟ ਕੀਰਤਪ੍ਰੀਤ ਸਿੰਘ ਤੇ ਕੈਡਿਟ ਪਵਨ ਕੁਮਾਰ ਨੂੰ ਵੱਖ-ਵੱਖ ਮੈਚਾਂ ਵਿੱਚ ਬਿਹਤਰ ਪ੍ਰਦਰਸ਼ਨ ਕਰਨ ਲਈ ਪ੍ਰਬੰਧਕੀ ਕਮੇਟੀ ਵੱਲੋਂ ਮੈਚ ਦੇ ਸਭ ਤੋਂ ਵਧੀਆ ਖਿਡਾਰੀ ਦੇ ਤੌਰ ਤੇ ਸਰਟੀਫਿਕੇਟ ਤੇ ਹਾਕੀਆਂ ਇਨਾਮ ਦੇ ਤੌਰ ਤੇ ਦਿੱਤੇ ਗਏ। ਕਰਨਲ ਜੋਸ਼ੀ ਨੇ ਦੱਸਿਆ ਕਿ ਨਹਿਰੂ ਹਾਕੀ ਕੱਪ ਅੰਡਰ ਪੰਦਰਾਂ ਉਮਰ ਵਰਗ ਦੇਸ਼ ਦਾ ਸਭ ਤੋਂ ਵੱਡਾ ਟੂਰਨਾਮੈਂਟ ਹੈ, ਜਿਸ ਵਿੱਚ ਛੱਤੀ ਟੀਮਾਂ ਨੇ ਹਿੱਸਾ ਲਿਆ। ਨਵੀਂ ਦਿੱਲੀ ਦੇ ਸ਼ਿਵਾਜੀ ਸਟੇਡੀਅਮ ਵਿੱਚ ਖੇਡੇ ਗਏ ਇਸ ਮੁਕਾਬਲੇ ਦੇ ਪਹਿਲੇ ਮੈਚ ਵਿੱਚ ਐਨਸੀਸੀ ਦੀ ਟੀਮ ਨੇ ਐਨਐਸਐਨਬੀਪੀ ਪੁਣੇ ਨੂੰ ਇੱਕ ਦੇ ਮੁਕਾਬਲੇ ਪੱਚੀ ਗੋਲਾਂ ਦੇ ਵੱਡੇ ਫਰਕ ਨਾਲ ਹਰਾਇਆ। ਦੂਜੇ ਮੈਚ ਵਿੱਚ ਐਨਸੀਸੀ ਦੀ ਟੀਮ ਨੇ ਜੇਬੀ ਸ਼ਾਹ ਇੰਗਲਿਸ਼ ਸਕੂਲ ਮੁਡੇਸਾ ਗੁਜਰਾਤ ਨੂੰ ਇੱਕ ਦੇ ਮੁਕਾਬਲੇ ਸੋਲਾਂ ਗੋਲਾਂ ਦੇ ਫਰਕ ਨਾਲ ਹਰਾਇਆ। ਤੀਜੇ ਮੈਚ ਵਿੱਚ ਐਨਸੀਸੀ ਟੀਮ ਨੇ ਸੈਂਟ ਐਗਰੈਸ ਸਕੂਲ ਦੇਹਰਾਦੂਨ ਨੂੰ ਇੱਕ ਦੇ ਮੁਕਾਬਲੇ ਨੌਂ ਗੋਲਾਂ ਨਾਲ ਹਰਾਇਆ। ਪ੍ਰੀ ਕੁਆਟਰ ਫਾਈਨਲ ਮੈਚ ਵਿੱਚ ਐਨਸੀਸੀ ਦੀ ਟੀਮ ਚਰਖੀ ਦਾਦਰੀ ਹਰਿਆਣਾ ਦੀ ਟੀਮ ਤੋਂ ਇੱਕ ਦੇ ਮੁਕਾਬਲੇ ਤਿੰਨ ਗੋਲਾਂ ਦੇ ਫਰਕ ਨਾਲ ਹਾਰ ਕੇ ਕੁਆਟਰ ਫਾਈਨਲ ਵਿੱਚੋਂ ਬਾਹਰ ਹੋ ਗਈ। ਗਰੁੱਪ ਕਮਾਂਡਰ ਬ੍ਰਿਗੇਡੀਅਰ ਅਜੇ ਤਿਵਾੜੀ ਨੇ ਦੱਸਿਆ ਕਿ ਐਨਸੀਸੀ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਸਿਰਫ ਪੰਜ ਮਹੀਨੇ ਦੀ ਸਖਤ ਮਿਹਨਤ ਤੇ ਟੀਮ ਭਾਵਨਾ ਨਾਲ ਡੀਜੀ ਐਨਸੀਸੀ ਟੀਮ ਨਹਿਰੂ ਕੱਪ ਦੇ ਪ੍ਰੀ ਕੁਆਟਰ ਫਾਈਨਲ ਵਿੱਚ ਪਹੁੰਚ ਗਈ ਹੈ ਤੇ ਦੇਸ਼ ਦੀਆਂ ਪੇਸ਼ੇਵਰ ਟੀਮਾਂ ਦੇ ਨਾਲ ਕਰੜਾ ਮੁਕਾਬਲਾ ਕੀਤਾ ਹੈ। ਕੌਮਾਂਤਰੀ hockey coach Kuldeep Singh, team manager ਸੂਬੇਦਾਰ ਸੁਖਦੇਵ ਸਿੰਘ, ਡਿਪਟੀ ਮੈਨੇਜਰ ਹਵਲਦਾਰ ਤਿਲਕ ਰਾਜ ਤੇ ਹਵਲਦਾਰ ਰਾਜਵਿੰਦਰ ਸਿੰਘ ਨੂੰ ਇਨਾਮ ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ।